ਦਸਣਾ ਚਾਹਣਾ ਸਾਡੇ ਮਾਨਯੋਗ ਐਸਐਸਪੀ ਸਾਹਿਬ ਅ ਅਮਰਸਰ ਵਿਖੇ ਸ਼੍ਰੀ ਸੁਤਿੰਦਰ ਸਿੰਘ ਆਈਪੀਐਸ ਦੇ ਦਿਸ਼ਾ ਨਿਰਦੇਸ਼ਾਂ ਤਹਿਤ ਅ ਐਸਐਸਈ ਆਪਣੇ ਜਿਹੜੇ ਹੈਗੇ ਆ ਐਸਐਚਓ ਵਿਆਸ ਸਲਮ ਸਿੰਘ ਹੁਣੀ ਉਹਨਾਂ ਚਾਰ ਦੋਸ਼ੀਆਂ ਨੂੰ ਗ੍ਰਿਫਤਾਰ ਕੀਤਾ ਹੈਗਾ ਗੋਲੀ ਕਾਂਡ ਵਿੱਚ ਜਿਹੜਾ ਵਿਆਸਦਾ ਹੋਇਆ ਸੀ ਤੇ ਉਹਦੇ ਤਹਿਤ ਅ ਅਸੀਂ ਮੁਕੱਦਮਾ ਨੰਬਰ 231 307 120 ਬੀ ਆਈਪੀਸੀ 255656 ਜਿਹੜਾ ਇੱਥੇ ਦਰਜ ਹੋਇਆ ਸੀ ਉਹਨਾਂ ਚਾਰਾਂ ਦੋਸ਼ੀਆਂ ਨੂੰ ਅਸੀਂ ਜਿਹੜਾ ਉਸ ਮੁਕਦਮੇ ਵਿੱਚੋਂ ਉਤਾਰ ਕੀਤਾ ਹੈਗਾ ਤੇ ਹੁਣ ਉਹ ਦੋਸ਼ੀ ਸਾਡੇ ਕੋਲ ਰਿਮਾਂਡ ਦੇ ਹੈਗੇ ਨੇ ਤੇ ਇਹਨਾਂ ਦੀ ਪੁਛਗਛ ਜਾਰੀ ਹੈ ਤੇ ਇਹ ਮੁਕਦਮਾ ਜਿਹੜਾ ਸੀ ਇਹ ਫਰੋਤੀ ਦਾ ਮੁਕਦਮਾ ਸੀ ਜਿਹੜਾ 2000 ਜਿਹੜਾ 212 ਨੰਬਰ ਹੈ 13 11 23 ਨੂੰ ਦਰਜ ਕੀਤਾ ਗਿਆ ਸੀ ਪਰ ਕੀ ਹੋ ਰਿਹਾ ਇਹਨਾਂ ਦਾ ਇਹਨਾਂ ਨੂੰ ਕਬਰੀ ਜਿਹੜੀ ਹੈ ਇਹਨਾਂ ਤੋਂ ਹੋਈ ਹੈਗੀ ਇੱਕ ਪਿਸਟਲ ਹੋਇਆ ਹੈਗਾ ਇੱਕ ਮੋਟਰਸਾਈਕਲ ਜਿਹੜਾ ਵਰਤਿਆ ਗਿਆ ਉਹ ਤੇ ਤਿੰਨ ਮੋਬਾਈਲ ਹੋਏ ਸਰ ਇਹਨਾਂ ਨੂੰ ਕਿੰਨੀ ਇਹਨਾਂ ਦੀ ਜਿਹੜੀ ਬੈਕਗ੍ਰਾਉਂਡ ਕੀ ਹੈ ਇਹਨਾਂ ਦਾ ਬੈਕਗ੍ਰਾਉਂਡ ਹੈਗਾ ਵੀ ਇੱਕ ਬੰਦੇ ਤੇ ਤੇ ਜਿਹੜਾ ਪਹਿਲਾ ਪਰਚਾ ਦਰਜ ਹੋਇਆ ਹੈਗਾ ਜਿਹੜਾ ਇਹ ਚ ਮੇਨ ਸ਼ੂਟਰ ਹੈ ਜਿਹੜਾ ਹਜੂਰ ਸਿੰਘ ਉਰਫ ਮਾਨਮਨ ਹੈਗਾ ਇਹਨਾਂ ਨੇ ਇੱਕ ਕਾਰ ਖੋਈ ਸੀ ਉੱਥੇ ਨਵੀਂ ਸ਼ਹਿਰੀ ਦੀ ਵਿੱਚ ਜਿਹੜਾ ਬਹਿ ਰਾਮ ਥਾਣਾ ਹੈ ਉੱਥੇ ਪਰਚਾ ਦਰਜ ਇਹਨਾਂ ਨੇ ਕਿਲਾਉਂਦਾ 2020 ਦੇ ਵਿੱਚ ਕਹਿੰਦਾ ਹੁਣ ਜਿਹੜੀ ਫਾਇਰਿੰਗ ਹੋਈਗੀ ਉਹਦੇ ਵਿੱਚ ਰੰਜਸ਼ ਵੀ ਸਾਹਮਣੇ ਆਈਗੀ ਇਸ ਇਹ ਉਹ ਫਰੋਤੀ ਦਾ ਮਾਮਲਾ ਸੀ ਉਹ ਜਿਹੜਾ ਦਲਜੀਤ ਸਿੰਘ ਹੈਗਾ ਲਾਲਾ ਉਹ ਉਹਦੇ ਵੱਲੋਂ ਇਹ ਇਹਨੂੰ ਕੀਤਾ ਗਿਆ ਸੀ ਜਿਹੜਾ ਗੱਟੂ ਨਾਮ ਦਾ ਉਹ ਬੰਦਾ ਸੀ ਤੇ ਇਹ ਫਰੋਤੀ ਦਾ ਮਾਮਲਾ ਸੀ ਇਹ ਹਾਇਰ ਕੀਤਾ ਹੈ ਹਾਂਜੀ ਇਹ ਹਾਇਰ ਕੀਤਾ ਗਿਆ ਇਹ ਹਾਇਰ ਕੀਤਾ ਗਿਆ ਗੱਟੂ ਇਹ ਮਾਉਂਟ ਤੇ ਹਾਇਰ ਸੀ ਇਹ ਟੋਟਲ ਇਹਨਾਂ ਦੀ ਫਰੋਤੀ 15 ਲੱਖ ਦੀ ਸੀ 15 ਲੱਖ ਵਾਸਤੇ ਨਾਲ ਲਿਆ ਸੀ ਕਿ ਉਹ ਡਿਮਾਂਡ ਸੀਗੀ ਇਹਨਾਂ ਨੂੰ ਹਾਇਰ ਕਿੰਨਾ ਕੀਤਾ ਇਹਨਾਂ ਨੂੰ ਉਹਨਾਂ ਕਿਹਾ ਸੀ ਕਿ ਮੈਂ ਲੱਖ-ਲੱਖ ਰੁਪਇਆ ਦੇਵਾਂਗੇ ਇਹਨਾਂ ਨੂੰ ਕੀਤਾ ਸੀ ਲੱਖ ਰੁਪਏ ਵਿੱਚ ਤੇ ਜੋ ਸਾਹਮਣੇ ਸਾਡੀ ਤਫ਼ਤੀਸ਼ ਦੇ ਦੌਰਾਨ ਸਾਹਮਣੇ ਆਏਗਾ ਦੋ ਬੰਦੇ ਤੇ ਸੀਗੇ ਜਿਨ੍ਹਾਂ ਨੇ ਫਾਇਰਿੰਗ ਕੀਤੀ ਦੋ ਹੋਰ ਕਿਦਾਂ ਚਾਰ ਜਿਹੜੇ ਦੋ ਇਹਨਾਂ ਦਾ ਲਿੰਕ जोडਦਾ ਜਿਹੜੇ ਮੋਬਾਈਲ ਸੀ ਨਾ ਮੋਬਾਈਲ ਤੇ ਉੱਤੇ ਇਹਨਾਂ ਦਾ ਲਿੰਕ ਜੁੜਿਆ ਕਿਉਂਕਿ ਲਾਲੇ ਨੇ ਜਿਹੜਾ ਇਹਨੂੰ ਗੱਟੂ ਨੂੰ ਹਾਇਰ ਕੀਤਾ ਸੀ ਗੱਟੂ ਨੇ ਅੱਗੇ ਇਹਨਾਂ ਬੰਦਿਆਂ ਨੂੰ ਦੂਜਾ ਆਪਣੇ ਸਾਥੀਆਂ ਨੂੰ ਕੀਤਾ ਸੀ ਅੱਗੇ ਲੜ ਰਿਹਾ ਸੀ ਉਹਨਾਂ ਨੇ ਕਿਹਾ ਇਹ ਕੋਈ ਜਿੰਨੇ ਲਈ ਉਹਨਾਂ ਨੇ ਕਿੰਨੇ ਜ਼ਰਾਇਰ ਕੀਤਾ ਤੇ ਗਾਹ ਅਗਲੇ ਕਿੰਨੇ ਇਹਨਾਂ ਨੂੰ ਟੋਟਲ ਲੱਖ ਰੁਪਇਆ ਇਹਨਾਂ ਨਾਲ ਹੁਣ ਇਹਦੇ ਵਿੱਚ ਜਿਹੜਾ ਹੈਗਾ ਵਾ ਹੋਰ ਕੋਈ ਐਕਿਊਜ਼ ਹੈਗੇ ਜਿਹੜੇ ਇਸ ਮਾਮਲੇ ਦੇ ਵਿੱਚ ਜਨਮ ਨਹੀਂ ਨਹੀਂ ਅਚਾਰੂ ਅਸੀਂ ਫੜਿਆ ਇੱਕ ਲਾਲਾ ਹੈਗਾ ਉਹਨਾਂ ਨੂੰ ਜਿਹੜਾ ਸਾਡੀ ਪਾਲ ਜਾਰੀ ਹੈ ਆਦੇ ਨੂੰ ਫੜਿਆ ਜਾਊਗਾ ਜਿਹਦੇ ਵੱਲੋਂ ਇਹ ਹੈਗੇ ਸੀ ਫਰੋਤੀ ਵਾਸਤੇ ਬਰੀ ਫਾਈਂਡਰ ਟਰੈਕਿੰਗ ਹੈਗੀ ਦੀ ਪਰਸਨ ਉਹ ਕੇਸ पे ਹਾਂ ਰੋਟੀ ਕਿੱਥੋਂ ਪੇਸ਼ੈਂਟ ਇਹ ਅਸੀਂ ਮੌਜੂਦਾ ਤੂ ਕਰ ਰਹੇ ਹਾਂ ਅਸੀਂ ਕੋਈ ਟੈਸਟ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ ਇਹ ਜਲਦੀ ਹੀ ਉਤਾਰ ਹੋ ਜਾਊਗਾ ਹੋਰ ਵੀ ਕੋਈ ਕੈਕ ਕਾਲਸ ਆਏਗੀਆਂ ਨਾ ਉਹ ਲੋਗੇ ਪਹਿਲਾਂ ਹੈਗੀਆਂ ਸੀ ਆ ਉਹ ਫਿਲਹਾਲ ਠੀਕ ਹੈ ਕੋਈ ਗੱਲ ਨਹੀਂ ਹੈ ਜੀ ਸਾਹਮਣੇ ਨਹੀਂ ਆਈ ਕਿ ਸਿੰਗਲੇ ਜਿਹੜਾ ਹੈਗਾ ਪਰਸਨ ਸਾਹਮਣੇ ਆਇਆ ਜਿਹਨੂੰ ਫਲੈਟ ਕਾਲਸ ਆਉਂਦੀਆਂ ਪਰ ਉਹ ਵੀ ਲੱਗੇ ਹੋਰ ਗਏ ਆ ਇਹ ਸਿੰਗਲੇ ਹੈਗਾ ਫਿਲਹਾਲ ਕੋਈ ਸਿੰਗਲ ਚੱਲ ਰਿਹਾ ਹੈ ਉਹ ਇਹਦੀ ਦੁਕੀ ਜੜੀ ਆਲੀ ਇਹਦਾ ਉਹ ਰੰਜਸ਼ ਮਾਮਲਾ ਦੱਸਿਆ ਜਾ ਰਿਹਾ ਉਹਦੇ ਕੋਲੋਂ ਜਿਹੜਾ 15 ਤਿੰਨ ਸੀਗਾ ਉਹਨਾਂ ਨੇ ਕਹਿੰਿਆ ਕਿ ਰੰਜਸ਼ ਹੈਗੀ ਉਹ ਕਹ ਰਿਹਾ ਆਪਣਾ ਲਗਾ ਰਿਹਾ ਕੀ ਰੰਜਸ਼ ਹੈ ਜੀ ਕਹਿੰਗਾ ਉਹਨਾਂ ਨੂੰ ਦੁਬਾਰਾ ਤੁਹਾਨੂੰ ਆਏਗਾ ਕੋਈ ਬੋਸ ਕੋਲ ਪ੍ਰੋਟੈਕਸ਼ਨ ਦਿੱਤੀ ਗਈ ਹੈ ਕਿਹਾਂ ਦੀ ਜੀ ਜਿਹਦੇ ਕੋਲ ਨਾ ਪਸੰਦ ਨਹੀਂ ਆ ਰਹੀ ਨੀ ਉਹਦੀ ਪ੍ਰੋਟੈਕਸ਼ਨ ਪੂਲਸ ਲੋ ਪੂਰੀ ਹੈ ਉਹਦਾ ਪੂਰਾ ਖਿਆਲ ਰੱਖਿਆ ਜਾ ਰਿਹਾ ਪੂਰੀ ਪ੍ਰੋਟੈਕਸ਼ਨ